ਆਹ ਖੜੀ ਹੋ ਸਕਦੀ ਹੈ।
ਵਿੱਚ ਵੜ ਗਈ।
ਜਿਵੇਂ ਉਹ ਸਿੱਟੇ ਨਹੀਂ ਟੁੱਟ।
ਅਸੀਂ ਹਲਕੇ ਸ਼ੁਤਰਾਣੇ ਦੇ ਪਿੰਡਾਂ ਦੇ ਵਿੱਚ ਘੁੰਮ ਰਹੇ ਹਾਂ ਤੇ ਇਹ ਕਿਹੜਾ ਪਿੰਡ ਹੈ ਜੀ?
ਜਿਉਨਪੁਰਾ।
ਜੌਨਪੁਰਾ ਦੇ ਵਿੱਚ ਆਏ ਹੋਏ ਆ ਤੇ ਇੱਥੇ ਫਸਲਾਂ ਦੇ ਜਿਹੜੇ ਨੁਕਸਾਨ ਨੇ, ਉਹ ਬਹੁਤ ਬਹੁਤ ਵੱਡੇ ਪੱਧਰ ਤੇ ਹੋਏ ਨੇ ਤੇ ਤੁਹਾਨੂੰ ਸਰੋਂ ਦੀ ਫਸਲ ਦਿਖਾ ਦਿੰਦੇ ਆ ਹਲਕਾ ਸ਼ੁਤਰਾਣਾ ਤੋਂ ਐਮਐਲਏ।
ਦੇਖੋ ਜੀ, 7000 ਮੈਂ ਉਦੋਂ ਸੀਐਮ ਸਾਹਿਬ ਦੇ ਧਿਆਨ ਦੇ ਵਿੱਚ ਲਿਆਤਾ ਸੀਗਾ। ਮੈਂ ਇਸੇ ਕਰਕੇ ਆਇਆ। ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਸਪੈਸ਼ਲ ਗਿਰਦਾਵਰੀਆਂ ਦੇ ਜਿਹੜੇ ਹੁਕਮ ਨੇ, ਉਹ ਜਾਰੀ ਕੀਤੇ ਜਾਣਗੇ। ਹਾਂ, ਇਹ 7000 ਏਕੜ ਦੇ ਕਰੀਬ ਹੈ ਜਿਹੜਾ ਉਹ ਭੇਜ ਦਿੱਤਾ ਗਿਆ। ਹਾਂ, ਇੱਦਾਂ ਨਹੀਂ ਹੈਗਾ, ਮੈਂ ਨਾਲ ਦੀ ਨਾਲ ਲੋਕੇਸ਼ਨ ਲੈ ਰਿਹਾ।
ਹਾਂਜੀ ਹਾਂਜੀ ਹਾਂਜੀ
ਜਿਹੜਾ ਜਿਹੜਾ ਏਰੀਆ ਜ਼ਿਆਦਾ ਖਤਮ ਹੋਇਆ, ਉਸ ਏਰੀਆ ਦੀ ਲੋਕੇਸ਼ਨ ਲੈ ਕੇ ਮੈਂ ਆਪ ਡੀਸੀ ਸਾਹਿਬ ਨੂੰ ਭੇਜ ਕੇ ਸਪੈਸ਼ਲ ਗਿਰਦਾਵਰੀਆਂ ਕਰਾਵਾਂਗਾ।
ਠੀਕ ਹੈ। ਠੀਕ
ਮੈਂ ਜਿੱਥੇ ਜਿੱਥੇ ਜਾ ਰਿਹਾ, ਉੱਥੋਂ ਦੀ ਲੋਕੇਸ਼ਨ ਲੈ ਰਿਹਾ।
Thank you sir, ਧੰਨਵਾਦ ਜੀ ਤੁਹਾਡਾ ਬਹੁਤ।
ਲਾ ਫਿਰ ਗੱਡੀ ਅੱਗੇ ਲਾ।
ਚਲੋ।